ਓਏ ਹੱਥ ਆ ਦੇਖ, ਹੱਥ ਫੜੇ ਈ। ਆਪਣੇ ਸੁਰਜੀਤ ਸਿੰਘ, ਆਪਣੇ ਆ ਇੱਕ ਆਪਣੇ, ਓਏ ਹੱਥ, ਆਪਣੇ ਸੁਰਜੀਤ ਜੀ ਨੇ ਇੱਧਰ ਹੋਈ, ਇੱਧਰ ਇਹ ਮੁੰਡੇ ਆ, ਲੇਡੀਜ਼ ਜਨਾਨੀ ਹੈ, ਉਹਨੂੰ ਕੌਣ ਛੇੜ ਦੇਗਾ? ਹਾਂ। ਓਏ, ਆ ਦੇ ਲੇਡੀਜ਼ ਪੁਲਿਸ ਬਾਈ ਜੀ, ਹੱਥ ਤੋੜਿਆ। ਆ ਲੈ। ਉਹ ਤੇਰੀ, ਆ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆ ਲੇਡੀਜ਼ ਤੇ ਹੱਥ ਚੱਕਿਆ, ਆ ਸੁਰਜੀਤ ਸਿੰਘ ASI ਨੇ, ਆ ਸੁਰਜੀਤ।
ਪੁਲਿਸ ਮੁਲਾਜ਼ਮ ਨੇ ਦਿਖਾਈ ਦਰਿੰਦਗੀ। ਸ਼ਿਕਾਇਤ ਦਾ ਨਿਪਟਾਰਾ ਕਰਨ ਗਏ ਪੁਲਿਸ ਮੁਲਾਜ਼ਮ ਨੇ ਮਹਿਲਾ ਨਾਲ ਕੀਤੀ ਕੁੱਟਮਾਰ। ਘਟਨਾ ਦੀ ਵੀਡੀਓ ਹੋਈ ਵਾਇਰਲ। ਇੱਕ ਵਾਰ ਫਿਰ ਖਾਕੀ ਨੇ ਦਿਖਾਇਆ ਆਪਣਾ ਰੋਅਬ। ਸ਼ਿਕਾਇਤ ਦਾ ਨਿਪਟਾਰਾ ਕਰਨ ਗਏ ਪੁਲਿਸ ਅਧਿਕਾਰੀ ਵੱਲੋਂ ਮਹਿਲਾ ਦੀ ਕੁੱਟਮਾਰ ਕਰਨ ਦੀ ਵੀਡੀਓ ਵਾਇਰਲ ਹੋਈ ਹੈ। ਲੋਕਾਂ ਨੂੰ ਇਨਸਾਫ ਦੇਣ ਵਾਲੀ ਖਾਕੀ ਵਰਦੀ ਹੁਣ ਖੁਦ ਸਵਾਲਾਂ ਦੇ ਘੇਰੇ ਵਿੱਚ ਦਿਖਾਈ ਦੇ ਰਹੀ ਹੈ। ਇੱਕ ਸ਼ਿਕਾਇਤ ਦੇ ਆਧਾਰ ਤੇ ਜਦੋਂ ਪੁਲਿਸ ਅਧਿਕਾਰੀ ਆਰੋਪੀ ਦੇ ਘਰ ਪਹੁੰਚੀ ਤੇ ਜਿਸ ਦੇ ਖਿਲਾਫ ਸ਼ਿਕਾਇਤ ਸੀ, ਉਹ ਘਰ ਵਿੱਚ ਮੌਜੂਦ ਨਹੀਂ ਸੀ ਤੇ ਪੁਲਿਸ ਦਾ ਟਾਕਰਾ ਉਸ ਦੇ ਪਰਿਵਾਰ ਵਾਲਿਆਂ ਨਾਲ ਹੋਇਆ। ਕਹਾ ਸੁਣੀ ਵਿੱਚ ਗੁੱਸੇ ਵਿੱਚ ਆਏ ਪੁਲਿਸ ਮੁਲਾਜ਼ਮ ਨੇ ਬਹਿਸ ਕਰ ਰਹੀ ਔਰਤ ਨੂੰ ਥੱਪੜ ਮਾਰਿਆ ਅਤੇ ਲੱਤਾਂ ਮਾਰ ਕੇ ਕੁੱਟਮਾਰ ਵੀ ਕੀਤੀ। ਪਰਿਵਾਰ ਨੇ ਦੱਸਿਆ ਕਿ ਉਸ ਦੇ ਪਤੀ ਬਿਜਲੀ ਮੁਲਾਜ਼ਮ ਹੈ ਤੇ ਉਹ ਉਹਨਾਂ ਦੇ ਘਰ ਦੇ ਸਾਹਮਣੇ ਹੀ ਰਹਿਣ ਵਾਲੇ ਪਰਿਵਾਰ ਵੱਲੋਂ ਬਿਜਲੀ ਦੀ ਕੁੰਡੀ ਲਗਾਈ ਜਾਂਦੀ ਸੀ, ਜੋ ਪਹਿਲਾਂ ਫੜੀ ਗਈ ਸੀ, ਜਿਸ ਕਰਕੇ ਉਹਨਾਂ ਨੇ ਨਾਲ ਮਨ ਮੁਟਾਵ ਚੱਲਦਾ ਰਿਹਾ, ਜਿਸ ਦੇ ਆਧਾਰ ਤੇ ਉਹਨਾਂ ਨੇ ਸ਼ਿਕਾਇਤ ਸਾਡੇ ਖਿਲਾਫ ਕਰ ਦਿੱਤੀ, ਜਿਸ ਦਾ ਨਿਪਟਾਰਾ ਕਰਨ ਲਈ ਪੁਲਿਸ ਆਈ ਸੀ, ਲੇਕਿਨ ਪੁਲਿਸ ਨੇ ਕੁਝ ਨਹੀਂ ਸੁਣਿਆ, ਸਗੋਂ ਆਪਣੀ ਵਰਦੀ ਦਾ ਰੋਅਬ ਦਿਖਾਉਂਦਿਆਂ ਬਿਨਾਂ ਕਿਸੇ ਲੇਡੀ ਪੁਲਿਸ ਮੁਲਾਜ਼ਮ ਨਾਲ ਲੈ ਕੇ ਪਹੁੰਚੇ ਅਧਿਕਾਰੀ ਵੱਲੋਂ ਪਰਿਵਾਰ ਦੀ ਔਰਤ ਨਾਲ ਕੁੱਟਮਾਰ ਕੀਤੀ ਗਈ, ਜਿਸ ਨੂੰ ਹੁਣ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਅਜਿਹੇ ਅਧਿਕਾਰੀ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਦ ਇਸ ਬਾਰੇ ASI Surjit Singh ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ।
ਹੋਈ ਹੈ ਤੁਹਾਡੇ ਨਾਲ ਅੱਜ?
ਕੁਛ ਨਹੀਂ, ਮੇਰੇ ਬੰਦੇ ਦੇ ਬਰਖਲਾਫ ਪਰਚਾ ਦਿੱਤਾ, ਬੰਦਾ ਡਿਊਟੀ ਤੇ ਸੀਗਾ। ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ ਕ੍ਰਿਸ਼ਨਾ ਕਲੋਨੀ 'ਚ। ਬਸ ਉਹਨਾਂ ਨੇ ਆ ਕੇ ਕਹਿੰਦੇ ਅੰਦਰ ਹੈਗਾ, ਅੰਦਰ ਹੱਥੋਂ ਪਾਈ ਕਰ ਲਈ, ਅੰਦਰ ਵੀ ਮਾਰਿਆ, ਬਾਹਰ ਗਲੀ 'ਚ ਵੀ ਮਾਰਿਆ। ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਮੇਰੀ ਬਾਂਹ ਵੀ ਤੋੜਤੀ ਹੈ, ਮੂੰਹ ਤੇ ਮਾਰੇ ਚੱਪਲ, ਬੂਟ, ਬਹੁਤ ਬੁਰੀ ਤਰ੍ਹਾਂ। ਹੁਣ ਤਾਂ ਮੇਰੀ ਮਾੜੀ ਜਿਹੀ ਹਾਲਤ ਬੋਲਣ ਵਾਲੀ, ਹੁਣ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਸੀ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ।
ਕੀ ਨਾਮ ਹੈ ਉਸ ਮੁਲਾਜ਼ਮ ਦਾ, ਕੀ ਨਾਮ ਹੈ?
ਮੇਰੇ ਘਰ ਵਾਲਾ ਰੂਪ ਲਾਲ ਨਾਮ ਹੈ ਉਹਦਾ।
ਨਹੀਂ, ਜਿਹਨੇ ਤੁਹਾਨੂੰ ਕੁੱਟਮਾਰ ਕੀਤੀ, ਉਹਦਾ ਨਾਮ ਕੀ ਹੈ?
ਉਹਦਾ ਨਾਮ ਨਹੀਂ ਮੈਨੂੰ ਪਤਾ।
ASI Surjit.
ਚਾਰ ਜਣੇ ਸੀਗੇ, ਦੋ ਸਿਵਲ ਵਰਦੀ 'ਚ ਸੀ, ਦੋ ਨੂੰ ਵਰਦੀ। ਆਈ ਸੁਰਜੀਤ ਸਿੰਘ।
ਕੀ ਨਾਮ ਹੈ ਜੀ ਉਹਨਾਂ ਦਾ?
ਸੁਰਜੀਤ ਸਿੰਘ।
ਕਿਹੜੇ ਥਾਣੇ ਤੋਂ ਆਏ ਸੀਗੇ?
ਫੂਲਗੜੀ।
ਤੇ ਤੁਹਾਨੂੰ ਕਿਹੜੀ ਵਜ੍ਹਾ ਤੇ, ਤੁਹਾਨੂੰ ਕਿਹੜੀ ਗੱਲ ਤੋਂ ਕੁੱਟਿਆ ਜੇ ਤੁਹਾਡਾ?
ਮੇਰੇ ਬੰਦੇ ਦੇ ਬਰਖਲਾਫ ਪਰਚਾ ਲੈ ਕੇ ਆਏ ਸੀਗੇ, ਬੰਦਾ ਡਿਊਟੀ ਤੇ ਸੀਗਾ।
ਹਾਂਜੀ, ਕੀ ਤੁਹਾਡੀ ਸ਼ਿਕਾਇਤ ਸੀ ਤੇ ਕੀ ਕਿੱਥੇ ਰਹਿੰਦੇ ਹੋ?
ਸਰ, ਮੈਂ ਕ੍ਰਿਸ਼ਨਾ ਇਨਕਲੇਵ 'ਚ ਰਹਿੰਦੀ ਆ ਤੇ ਮੇਰਾ ਰੂਪ ਲਾਲ ਮੇਰੇ ਘਰ ਦੇ ਸਾਹਮਣੇ ਬਿਜਲੀ 'ਚ ਰਹਿੰਦਾ।
ਹਾਂਜੀ।
ਮੇਰਾ ਨਾ ਕ੍ਰਿਸ਼ਨਾ ਇਨਕਲੇਵ ਦੇ ਵਿੱਚ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਸੀ ਲੱਗ ਰਿਹਾ। ਤੇ ਉਹਦੇ ਵਿੱਚ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ। ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ, ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆਇਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ। ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ, ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ 24 ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ। ਜਦੋਂ ਕਿਤੇ ਆਨੇ ਜਾਂਦੇ ਆ, ਸਾਰਾ 24 ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਸੀਗੀ ਪਰਸੋਂ।
ਸ਼ਿਕਾਇਤ ਲਿਖੀ ਸੀ?
ਸਰ, ਉਹਨਾਂ ਨੂੰ ਮੈਂ ਕੰਪਲੇਨ ਲਿਖੀ ਸੀ ਕਿ ਇਹ ਜਿਹੜਾ ਵਿਨੋਦ ਆ, ਉਹ ਸਾਡੇ ਘਰ ਅਚਾਨਕ ਵੜ ਆਇਆ। ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਫਿਰ ਉਸ ਤੋਂ ਬਾਅਦ ਸਰ ਇਹਨਾਂ ਨੇ ਮੇਰੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵਾਲੇ ਆਏ ਆ ਤੇ ਫਿਰ ਪੁਲਿਸ ਵਾਲਿਆਂ ਨੂੰ, ਅਸੀਂ ਉੱਥੇ ਹੀ ਖੜੇ ਸੀਗੇ, ਪੁਲਿਸ ਵਾਲਿਆਂ ਨੇ ਸਿਰਫ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਜੀ ਕਿੱਥੇ ਆ, ਤੇ ਉਹਨਾਂ ਦੀ ਜਿਹੜੀ ਸੁਨੀਤਾ ਉਹਨਾਂ ਦੀ ਘਰਵਾਲੀ ਸੀਗੀ, ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲੀ ਗਲੋਚ ਤੇ ਉਹਨਾਂ ਨੂੰ ਹੱਥੋਂ ਪਾਈ ਕਾਫੀ ਪਏ ਆ, ਹਵਲਦਾਰ ਨੂੰ ਮੁੱਕੇ ਵਗੈਰਾ ਮਾਰੇ ਆ। ਫਿਰ ਉਹਨਾਂ ਦੇ ਲੱਤਾਂ ਨੂੰ ਚਿੰਬੜ ਗਏ ਕਿ ਮੈਂ ਉਹਨਾਂ ਨੂੰ ਲੈ ਕੇ ਨਹੀਂ ਜਾਣ ਦੇਣਾ, ਨਾ ਮੈਂ ਤੁਹਾਨੂੰ ਹਿੱਲਣ ਦੇਣਾ। ਫਿਰ ਉਹ ਬਿਨਾਂ ਕਿਸੇ ਨੂੰ ਚੱਕੇ ਤੇ ਉੱਥੋਂ ਚਲੇ ਗਏ ਆ ਸਰ, ਵਾਪਸ ਚਲੇ ਗਏ ਸੀਗੇ। ਤੇ ਫਿਰ ਉਹਨੇ ਸੁਨੀਤਾ ਨੇ ਹੁਣ ਉਲਟ ਸਾਡੇ ਤੇ ਕਰ ਦਿੱਤਾ ਕਿ ਪੁਲਿਸ ਮੁਲਾਜ਼ਮ ਮੈਨੂੰ ਪਏ ਆ, ਜਦ ਕਿ ਅਸੀਂ ਮੌਕੇ ਤੇ ਮੌਜੂਦ ਸੀ, ਪਿੰਡ ਦੇ ਸਰਪੰਚ, ਮੈਂਬਰ ਸਾਰੇ ਮੌਜੂਦ ਸੀਗੇ ਉਸ ਟਾਈਮ ਤੇ ਮੌਕੇ ਤੇ, ਕਿ ਸੁਨੀਤਾ ਜਿਹੜੀ ਉਹ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਗੱਲ ਹੱਥੋਂ ਪਾਈ ਪਈ ਹੈ। ਤੇ ਫਿਰ ਉਹਨਾਂ ਨੇ ਆਪਦੇ ਬਚਾਅ ਦੇ ਵਿੱਚ ਆਪਦੀ ਲੱਤ ਛਡਾਈ ਹੈ ਤੇ ਇਹਨਾਂ ਨੇ ਇਸ਼ੂ ਬਣਾ ਦਿੱਤਾ।
ਉਹਦੇ ਪਤੀ ਨੂੰ ਗ੍ਰਿਫਤਾਰ ਕਰਨ ਆਏ ਸੀ?
ਉਹਨਾਂ ਨੂੰ ਗ੍ਰਿਫਤਾਰ ਕਰਨ ਆਏ ਸੀ ਸਰ ਮੇਰੀ ਸ਼ਿਕਾਇਤ ਦੇ ਆਧਾਰ ਤੇ, ਪਰ ਉਹ ਕਹਿੰਦੀ ਸੀ ਮੈਂ ਜਾਣ ਨਹੀਂ ਦੇਣਾ, ਉਹ ਸੜਕ ਤੇ ਲੰਮੇ ਪੈ ਗਈ ਤੇ ਇਹਨਾਂ ਦੀਆਂ ਲੱਤਾਂ ਫੜ ਲਈਆਂ ਸੀ।
ਹੁਣ ਇਹਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਗਹਿਰਾਈ ਨਾਲ?
ਇਹਦੀ ਮਾਮਲੇ ਦੀ ਜਾਂਚ ਗਹਿਰਾਈ ਨਾਲ, ਮੈਂ ਕਹਿੰਦੀ ਜੋ ਸੱਚ ਹੈ ਸੱਚ ਸਾਹਮਣੇ ਆਵੇ, ਜੋ ਝੂਠ ਹੈ, ਜੋ ਕੋਈ ਝੂਠ ਕਰਦਾ ਤਾਂ ਝੂਠ ਸਾਹਮਣੇ ਆਵੇ, ਇਨਸਾਫ ਦਿਵਾਇਆ ਜਾਵੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਇੱਥੇ ਦੇਖਿਆ ਹੈ ਜਿਹੜਾ ਮੌਕੇ ਤੇ ਏਐਸਆਈ ਤਾਂ ਫੜਨ ਆਇਆ?
ਸਰ, ਮੇਰਾ ਨਾਮ ਜਾਦਵਿੰਦਰ ਆ, ਮੈਂ ਪਿੰਡ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ। ਕੱਲ ਜਦੋਂ ਥਾਣਾ ਕੁੱਲਗੜ੍ਹੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ।
ਉਸ ਦੀ ਪਤਨੀ ਨੇ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛੁਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸ ਨੇ ਲੱਤ ਨੂੰ ਆਪਣੇ ਛੁਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ, ਤਾਂ ਇਹਨਾਂ ਨੇ, ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ। ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ। ਮੈਂ ਸੱਚ ਕਹਿ ਰਿਹਾ, ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ,
ਮੁਲਾਜ਼ਮ ਉਹ ਬਿਲਕੁਲ ਸਹੀ ਸੀਗਾ?
ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ। ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਅਸੀਂ। ਬਸ ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਅਸੀਂ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ
ਹੈ। ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ, ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਜ਼ 3 ਤੋਂ। ਤੇ ਸ਼ਾਮੀ 5 ਵਜੇ ਕੱਲ ਸਾਡੇ ਘਰੇ ਪੰਜਾਬ ਪੁਲਿਸ ਵਾਲੇ ਵੜ ਗਏ ਆ, ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ। ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਕੀ ਕੰਪਲੇਂਟ ਲੈ ਕੇ ਆਏ ਸੀ?
ਉਹ ਕੰਪਲੇਂਟ ਇਹ ਲੈ ਕੇ ਆਏ ਸੀ ਕਿ ਸਾਡੇ ਸਾਹਮਣੇ ਇੱਕ ਲੇਡੀਜ਼ ਰਹਿੰਦੀ ਹੈ, ਉਹਨੇ ਬਿਜਲੀ ਬੋਰਡ ਦੀ ਕੁੰਡੀ ਪਾਈ ਹੋਈ ਹੈ ਤਾਰਾਂ ਦੀ, ਤੇ ਉਹਨੂੰ ਪਹਿਲੇ ਵੀ ਇਸ ਪਿੱਛੇ ਜੁਰਮਾਨਾ ਪੈ, ਹਾਂਜੀ, ਉਹ ਬਿਜਲੀ ਚੋਰੀ ਕਰਦੀ ਹੈ। ਉਹਦਾ ਐਨਓਸੀ ਕਰਕੇ ਉਹਦਾ ਮੀਟਰ ਨਹੀਂ ਲੱਗਦਾ ਪਿਆ ਤੇ ਉਹਨੇ ਕੁੰਡੀ ਤਾਂ ਪਾਈ ਹੋਈ ਹੈ। ਤੇ ਹੁਣ ਉਹਨੇ ਮੀਟਰ ਤੇ ਫਰਸ਼ ਦੀ ਰਗੜਾਈ ਕਰਾਣੀ ਹੈ ਤੇ ਉਹਨੇ ਫਿਰ ਕੱਲ ਪਰਸੋਂ ਫੇਰ ਕੁੰਡੀ ਪਾਈ ਹੈ ਤੇ ਉਹਦੇ ਪਿੱਛੇ ਮਾੜੀ ਬੋਲਚਾਲ ਹੋਈ ਤੇ ਉਹਦੇ ਪਿੱਛੇ ਇਹਨੇ ਕੰਪਲੇਂਟ ਲਿਖਾਤੀ ਕਿ ਮੇਰੇ ਡੈਡੀ ਨੂੰ ਕਿ ਇਹ ਮੈਨੂੰ ਛੇੜਦਾ ਹੈ।
ਤੇ ਮੁਲਾਜ਼ਮਾਂ ਦੀ ਵਰਦੀ ਪਾਈ, ਕਿਸ ਤਰ੍ਹਾਂ ਇਹਨਾਂ ਨੂੰ ਕੁੱਟਮਾਰ?
ਦੋ ਪੁਲਿਸ ਵਾਲੇ ਸਿਵਲ ਵਰਦੀ 'ਚ ਸੀਗੇ ਤੇ ਦੋ ਨੇ ਵਰਦੀ ਪਾਈ ਸੀ। ਏਐਸਆਈ ਸੁਰਜੀਤ ਹੈ ਥਾਣਾ ਕੁਲਗੜੀ ਤੋਂ। ਉਹਨੇ ਮੇਰੀ ਮੰਮੀ ਨਾਲ ਲੱਤਾਂ ਮਾਰੀਆਂ, ਉਹਨੇ ਹੀ।
ਲੱਤਾਂ ਮਾਰੀਆਂ, ਮੂੰਹ ਤੇ ਮਾਰੀਆਂ?
ਮੂੰਹ ਤੇ ਵੀ ਮਾਰੀਆਂ, ਢਿੱਡ ਤੇ ਵੀ ਮਾਰੀਆਂ, ਬਾਂਹ ਵੀ ਮਰੋੜੀ ਹੈ, ਬਾਂਹ ਤੇ ਉਹਨਾਂ ਦੀ ਟੁੱਟ ਗਈ ਹੈ ਪੂਰੀ। ਐਕਸਰੇ ਸੋਮਵਾਰ ਹੋਏਗਾ ਤੇ ਉਹ ਐਕਸਰੇ ਤਾਂ ਹੁਣ ਹੁੰਦਾ ਨਹੀਂ ਪਿਆ।
ਤੇ ਹੁਣ ਕੀ ਮੰਗ ਹੈ ਇਹੋ ਜਿਹੇ ਪੁਲਿਸ
ਹੁਣ ਸਾਡੀ ਇਹ ਮੰਗ ਹੈ, ਸਾਨੂੰ ਉਹ ਏਐਸਆਈ ਸੁਰਜੀਤ ਥਾਣਾ ਕੁਲਗੜੀ ਤੋਂ, ਉਹਨੂੰ ਪੇਸ਼ ਕੀਤਾ ਜਾਵੇ, ਉਹਦੀ ਸਾਡੇ ਨਾਲ ਗੱਲ ਕਰਾਈ ਜਾਵੇ ਤੇ ਜਿਹੜੀ ਲੇਡੀਜ਼ ਕਿਰਨ ਆਸ਼ਾ ਵਰਕਰ ਹੈ, ਉਹਨੇ ਮੇਰੀ ਮੰਮੀ ਤੇ ਮੇਰੇ ਡੈਡੀ, ਹਾਂਜੀ, ਉਹ ਆਸ਼ਾ ਵਰਕਰ ਹੈ ਮਮਦੋਟ 'ਚ।
ਅੱਛਾ, ਮਮਦੋਟ ਬਣਾ।
ਹਾਂਜੀ, ਤੇ ਉਹਨੇ ਮੇਰੇ ਡੈਡੀ ਤੇ ਗਲਤ ਬਲੇਮ ਲਗਾਇਆ, ਉਹਨੂੰ ਵੀ ਪੇਸ਼ ਕੀਤਾ ਜਾਵੇ। ਸਾਡੀ ਇਹੀ ਮੰਗ ਹੈ ਕਿ ਉਸ ਏਐਸਆਈ ਨੂੰ ਸਸਪੈਂਡ ਕੀਤਾ ਜਾਵੇ।
ਇਨਸਾਫ ਮਿਲਣਾ
ਬਿਨਾਂ ਲੇਡੀਜ਼ ਤੋਂ ਉਹਨਾਂ ਨੇ ਸਾਡੇ ਘਰੇ ਅੰਦਰ ਵੜ ਕੇ ਲੇਡੀਜ਼ ਨੂੰ ਹੱਥ ਕਿੱਦਾਂ ਲਾਇਆ ਜੈਂਟਸ ਬੰਦੇ ਨੇ?
ਹੁਣ ਇਨਸਾਫ ਮਿਲਣਾ ਚਾਹੀਦਾ ਹੈ ਪੁਲਿਸ ਵਾਲਿਆਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਪੁਲਿਸ ਵਾਲਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਅਧਿਕਾਰੀਆਂ ਤੋਂ ਮੰਗ ਹੈ ਤੁਹਾਡੀ?
ਹਾਂਜੀ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ।